ਫਿਰਦੇ ਆ ਵਾਹਣ ਦੇ ਵਿੱਚ ਉਪਰ ਉੱਪਰ ਦੇ ਵਿੱਚੋਂ ਬੜੀਆਂ ਵਧੀਆ ਜਿਹੜੀਆਂ ਚੀਜ਼ਾਂ ਲੱਭ ਕੇ ਤੁਹਾਨੂੰ ਦਿਖਾ ਰਹੇ ਹਾਂ ਇੱਕ ਸਾਡਾ ਯੋਧਾ ਲੱਭਿਆ ਸਾਨੂੰ ਹਰਮਨ ਸਿੰਘ ਨਾਮ ਹੈ ਦਾ ਸਾਡੇਲੇ ਜਵਾਕ ਕਾਰਟੂਨ ਦੇਖ ਲਏ ਗੇਮਾਂ ਖੇਡ ਲਈਆਂ ਮੋਬਾਈਲਾਂ ਜਿਹੜੀ ਨਿਕਲਦੇ ਲੈ ਵੀ ਤੂੰ ਸੁਣਾਜੋ ਤੇ ਕਰ ਆਪਣੀ ਗੱਲਬਾਤ ਆਪਦੀ ਜਵਾਨੀ ਸੁਣਾ ਕੀ ਚਾਹੁੰਦਾ ਮੈਂ ਚਾਹੁੰਦਾ ਕਿ ਜਿਹੜਾ ਇਹ ਤੂੰ ਪੜਦਾ ਕਿੰਨੀ ਜਨਸ ਕੋ ਮੈਂ 8ਵੀਂ ਵਰਦਈ 8ਵੀਂ ਹਾਂ ਠੀਕ ਹਾਂ ਹਾਂ ਹੁਣ ਦੱਸ ਤੇ ਜੇ ਮੈਂ ਚਹੁੰਦਾ ਵੀ ਜਿਹੜੇ ਸਾਡੇ ਆ ਪੰਜਾਬ ਚ ਬਈਆ ਰਾਜ ਆ ਇਹ ਖਤਮ ਕਰੋ ਅਸੀਂ ਪੜ ਰਹੇ ਹਾਂ ਮੇਰੀ ਸੈਵਨ ਚ ਪਹਿਲੀ ਪੋਜੀਸ਼ਨ ਆਈ ਅਸੀਂ ਪੜਨੇ ਆ ਕਾਤੇ ਮੈ ਕੰਮ ਮਿਲਾ ਕੋਈ ਅਸੀਂ ਫੇਰ ਬਾਹਰ ਨਾ ਨਟਣਾ ਕਿਉਂਕਿ ਸਾਡੇ ਪੰਜਾਬ ਚ ਕੋਈ ਕੰਮ ਨਹੀਂ ਜੇ ਸਾਡੇ ਪੰਜਾਬ ਚ ਕੰਮ ਹੋਊਗਾ ਅਸੀਂ ਤਾਂ ਹੀ ਪੰਜਾਬ ਚ ਰਹੋਗੇ ਅੱਜ ਤੁਸੀਂ ਜਿਹੜੇ ਮਰਜ਼ੀ ਪੰਜਾਬ ਦੇ ਪਿੰਡ ਤੇ ਜਾ ਕੇ ਦੇਖ ਲਓ ਜੇ ਉੱਥੇ ਭਈਆ ਨਾ ਮਿਲਿਆ ਮੇਰਾ ਨਾਂ ਬਦਲਾ ਲੀ ਹੂੰ ਭਈਏ ਮਿਲੂਗੇ ਇੱਥੇ ਨਹੀਂ ਨਹੀਂ ਸਰਦਾਰ ਜਗਾਰ ਸਾਡਾ ਕੰਮ ਹੋ ਗਿਆ ਖੋਲਿਆ ਜਾਉਂਦੇ ਖੋਲਿਆ ਖੋਲਿਆ ਤੇ ਮੇਰੇ ਡੈਡੀ ਹਲਵਾਈਏ ਜੀ ਵਿੱਚ ਕ림 ਮੁੰਡੂ ਸ਼ਰਮ ਸਿੰਘ ਸਾਹਿਬ ਦੇ ਵੀ ਦੱਸਣੇ ਨੇ ਕੰਮਕਾਰ ਤੋਂ ਮੇਰੇ ਡੈਡੀ ਹਲਵਾਈਏ ਜੀ ਵਿੱਚੋਂ ਨਹੀਂ ਰੱਖੇ ਹੋਏ ਮਤਲਬ ਜਿੱਦਾਂ ਹੁਣ ਕੈਟਰਿੰਗ ਦਾ ਕਰਦੀ ਹੂੰ ਉਹਨਾਂ ਵਿੱਚ ਭਈਏ ਰੱਖੇ ਗਏ ਉਹ ਨਹੀਂ ਆਉਂਦੀ ਉਹ ਆਪ ਭਾਂਡੇ ਦੋਂਦੇ ਸਾਡੇ ਘਰ ਦੇ ਬੈੜੀ ਹੁੰਦੀ ਅੱਛਾ ਤਾਂ ਵੀ ਸਾਡਾ ਕੰਮ ਦਾ ਕਿਵੇਂ ਉਹ ਕਈਏ ਫੇਰ ਉਹਨਾਂ ਨੇ ਕੰਮ ਪਰ ਉਹ ਕਰ ਦਿੰਦੇ ਕਬਜ਼ਾ ਕਰ ਲੈਂਦੇ ਕਬਜ਼ਾ ਕਰ ਲੈਂਦੇ ਫੇਰ ਕੰਮ ਕਰ ਦਿੰਦੇ ਤੇ ਹੁਣ ਤੁਸੀਂ ਜਾਓ ਮੈਂ ਮੇਰਾ ਪੁੱਤ ਗੱਲ ਆਇਆ ਛੋਟੇ ਵੀਰ ਉਹ ਵੀ ਇਨਸਾਨ ਨੇ ਹਾਂਜੀ ਇਨਸਾਨ ਤਾਂ ਹੈਗੇ ਬਿਹਾਰ ਚ ਬੜਾ ਕੰਮ ਮੁਖੀ ਹੋਇਆ ਹੈ ਹਾਂ ਉਹ ਪਾਈਰੇ ਸਕਦੇ ਨੇ ਹਾਂ ਸਾਡਾ ਪੰਜਾਬ ਦੇ ਸਾਡੇ ਤਾਂ ਹੱਥਾਂ ਦੇ ਰਿਕਾਰ ਕੋਲੇ ਸਾਡੀ ਕਰਦੇ ਹਾਂ ਹਾਂ ਇਦਾਂ ਨਹੀਂ ਗੱਲ ਬਣਦੀ ਜਿਹਨੇ ਆਪਣਾ ਰਜਕਾਰ ਖੋਇਆ ਜੀ ਹਾਂ ਜੀ ਹੋਰ ਕੀ ਕਹਿਣਾ ਚਾਹੁੰਦਾ ਇੱਕ ਨੇ ਹੋਰ ਬਾਲੀ ਪਿਆਰੀ ਗੱਲ ਕਹੀ ਸੀ ਕਹਿੰਦਾ ਬਾਈ ਤੁਹਾਡੇ ਨਾਲਾਂ ਚੱਕ ਦਾਂਗੇ ਫਟੇ ਯਾਰ ਤੇ ਸਾਡੇ ਨੇ ਜਵਾਬ ਹੂੰ ਸੰਗੀ ਜਾਂਦਾ 12 ਬੰਦਾ ਜਿਹੜੇ ਨਹੀਂ ਲੱਗਦੇ ਹੁੰਦੇ ਪਤਾ ਨਹੀਂ ਕੀ ਕਰੂਗਾ ਹੈ ਤੇ ਬੰਦਾ ਪੂਰਾ ਏ ਮਿਲਕ ਹੋਰ ਗੱਲ ਕਹੀ ਮਖਾ ਵੱਡਾ ਹੋਇਆ ਜਿਆਦਾ ਕੋਈ ਨੇਤਾ ਬਣੇਗਾ ਜਾਂ ਕਿਸ ਸੰਘਰਸ਼ ਚ ਪਏਗਾ ਕਿਉਂਕਿ ਛੋਟੇ ਹੁੰਦੇ ਜਿਵੇਂ ਆਪਾਂ ਛੋਟੇ ਬੱਚੇ ਦੀ ਗਲੀਟ ਤੋਂ ਪਤਾ ਲੱਗ ਜਾਂਦਾ ਵੀ ਵੱਡਾ ਹੋ ਕੇ ਕਿਹੇ ਜ ਆ ਬਣੂਗਾ ਜਾਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ ਜਾਂ ਆਪਾਂ ਕੋਈ ਫਸਲ ਬੀਜਦੇ ਆ ਬੀਜ ਤੋਂ ਪਤਾ ਲੱਗ ਜਾਂਦਾ ਹੈ ਨਾ ਤਾਂ ਨਸਲਾਂ ਦਾ ਪਤਾ ਲੱਗ ਜਾਂਦਾ ਵੀ ਨਸਲਾਂ ਕਹਾਂ ਕਿਹੇ ਜੀਆਂ ਨਿਕਲਣਗੀਆਂ ਹਰ ਵੋਟਾਂ ਕਿੰਨੀਆਂ ਤੁਹਾਡੇ ਪਿੰਡ ਭਈਆਂ ਦੀ ਸਾਡੇ ਪਿੰਡਾਂ ਦੀਆਂ ਵੋਟਾਂ ਘੱਟੋਂ ਘੱਟ ਜੀ ਇਹ 8 ਬੋਟਾ ਮੰਨ ਬਾਬਾ 8 ਬੋਟਾ ਬਣਾ ਲਈਆਂ ਆ ਅੱਜ ਹਾਂਜੀ ਹਾਂਜੀ ਨਹੀਂ ਅਗਰ ਤਾਂ ਬਣਾ ਲਈਏ 8 ਬੋਟਾ ਬਣੀ ਉਹ ਅਸੀਂ ਕੈਨਸਲ ਕਰਵਾਈਆਂ ਪਾਣੀ ਕੈਨਸਲ ਕਰਵਾਉਣੀ ਜੀ ਉਹ ਮੋਤੀ ਭਾਜੀ ਆਈ ਸਾਡਾ ਵਿਰੋਧ ਕੀਤਾ ਹੈ ਮੋਤੀ ਭਾਜੀ ਉਹ ਨਾ ਕੀਤੀ ਮੋਤੀ ਭਾਜੀ ਨੇ ਇਹਦਾ ਬੋਟਾ ਬੋਟਾ ਦਾ ਵਿਰੋਧ ਮੈਂ ਤੁਹਾਨੂੰ ਆਪਣੇ ਡੈਡੀ ਦੀ ਗੱਲ ਸੁਣਾਉਂਦਾ ਮੇਰਾ ਡੈਡੀ ਇੱਥੇ ਕੰਮ ਕਰਦੇ ଥିਉ ਇੱਥੇ ਕੋਈ ਮਤਲਬ ਹਲਵਾ ਨਹੀਂ ਨਾ ਜਰ ਭਈਆਂ ਨਾਲ ਅੰਨਾ ਰਾਜ ਕਰਦੇ ਆ ਫਿਰ ਮੇਰੇ ਡੈਡੀ ਗਏ ਦੁਬਈ ਦਵਾਈ ਇਹ ਤਾਂ ਬੰਦਾ ਦਾ ਮੈਨੂੰ ਪਿੰਡ ਦਾ ਨਾਮ ਨੀਚੇ ਤਾਇਦਾ ਜਗਤਾਰ ਹਉਦਾ ਨਾ ਜਗਤਾਰ ਮੇਰੇ ਬਾਪੂ 24 ਘੰਟੇ ਖੜ ਕੇ ਡਿਊਟੀ ਕਰਦਾ ਰੋਟੀ ਬਣਾਉਂਦਾ ਦਾ ਸੌਣ ਦਾ ਵਾਸਤੇ 3 ਘੰਟੇ ਹੁੰਦੇ ਮੇਰੇ ਕੋਲ 3 ਘੰਟੇ ਚ ਸੇਰ ਤੋਊਂਗਾ ਬਣਾ ਕਿਆ ਕੰਮ ਕਰੂੰਗਾ ਇਸੇ ਕਰਕੇ ਮੇਰੇ ਡੈਡੀ ਨੇ ਵਾਲ ਕਟਾ ਲਈ ਚਲੋ 12ਵੀਂ ਕਟਾ ਲੈ ਤੇ ਫਿਰ ਕੱਪੜੇ ਧੋਣ ਦਾ ਟਾਈਮ ਕਿੰਨਾ ਕੁ ਵਜੂਗਾ ਸੌਣ ਦਾ ਟਾਈਮ ਯਾਨੀ ਕਿ ਅੱਧ ਮਰੀ ਹਾਲਤ ਚ ਆਇਆ ਮੇਰੇ ਡੈਡੀ ਬਾਤੇ ਉਹ ਵੀ ਉਹਨੇ ਘਰ 3 ਲੱਖ ਰੁਪਏ ਛੱਡ ਗਏ 3 ਲੱਖ ਭਾਈ 50 ਹਜ਼ਾਰ ਗੁਣੂ ਹੈ ਨਾ ਮੂੰਹ ਜਿਹੜਾ ਥੁੱਕ ਮੁੱਕ ਜਣਾ ਉਹਦਾ ਫੇਰ 3 ਲੱਖ ਦਾ ਇਦਾਂ ਦਾ ਸਾਡਾ ਪੰਜਾਬ ਦਾ ਹਾਲ ਜਗਤਾਰ ਆ ਉਹ ਬੰਦੇ ਤੁਹਾਨੂੰ ਦੇਖੋ ਇਹਨੂੰ ਫੇਸਬੁੱਕ ਤੇ ਵੀ ਇਹਨੂੰ ਦੇਖੋ ਇਹ ਬੱਚਾ 8ਵੀਂ ਚ ਪੜਦਾ ਇਹਦੀ ਉਮਰ ਹੂ 13 ਸਾਲ ਹਾਂਜੀ 13 ਸਾਲ ਉਮਰ ਹੈ ਇਹ ਫਿਕਰਮੰਦ ਵੀ ਆ ਚਿੰਤਤ ਵੀ ਆ ਪੰਜਾਬ ਦੇ ਭਵਿੱਖ ਨੂੰ ਲੈ ਕੇ ਇਹਨੂੰ ਸਿਖਾਇਆ ਥੋੜੀ ਕਿਸੇ ਨੇ ਇਹਨ ਦੇਖਿਆ ਇਹਨ ਸਮਝਿਆ ਪੰਜਾਬ ਦੇ ਹਾਲਾਤਾਂ ਤੇ ਸਾਨੂੰ ਲੋੜ ਹੈ ਆਪਣੇ ਜਵਾਕਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਣ ਦੀ ਇਤਿਹਾਸ ਨਾਲ ਜੋੜਨ ਦੀ ਸਾਡੇ ਅਥਰ ਭਾਜੀ ਨੇ ਬਗਲੂ ਆ ਜੀ ਉਹ ਬਿਹਾਰ ਦੇ ਵੱਡੀ ਜਾਂਦੇ ਮੇਰਾ ਭੂਆ ਦਾ ਮੁੰਡਾ ਖਮੇੜੇ ਪਿੰਡ ਉਹਨੇ ਵੀ ਬਿਹਾਰ ਚ ਮਸ਼ੀਨ ਚਲਾਈ ਉੱਥੇ ਇਹਨਾਂ ਬਹੁਤ ਸਲੂਕ ਕਰਦੇ ਨਾ ਮੈਨੂੰ ਦੱਸਿਆ ਵੀ ਨਹੀਂ ਤੇ ਮੈਨੂੰ ਕਹਿੰਦੇ ਵੀ ਉੱਥੇ ਉਧਰ ਨੇ ਜਿਹੜੇ ਪੁਲਿਸ ਵਾਲੇ ਆ ਰੇਟਾ ਬੰਦ ਨੇ ਕਹਿੰਦੇ ਉਧਰ ਮਸ਼ੀਨ ਦੇ ਟੋਏ ਘੱਟ ਕੇ ਉੱਪਰ ਮਸ਼ੀਨ ਰੱਖ ਕੇ ਫਿਰ ਥੱਲੇ ਲੋਕ ਦੇ ਦੇ ਉਹਨਾਂ ਨੂੰ ਰੋਟੀ ਬਾਣੀ ਦਿੰਦੇ ਚੱਲ ਛੋਟੇ ਵੀਰ ਮੈਂ ਨਾ ਹਾਂ ਅਸੀਂ ਅਸੀਂ ਇੱਕ ਏਜੰਡਾ ਰੱਖਿਆ ਸਰਕਾਰ ਦੇ ਅੱਗੇ ਕਿ ਪੰਜਾਬ ਦੇ ਅੰਦਰ ਨੌਕਰੀਆਂ ਪੰਜਾਬੀਆਂ ਲਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਇੱਕ ਕਾਨੂੰਨ ਬਣਾਉਣਾ ਚਾਹੀਦਾ ਬਾਹਰਲਾ ਬੰਦਾ ਫੂਟ ਨਾ ਬਣਾ ਸਕੇ ਬਾਹਰਲਾ ਬੰਦਾ ਆ ਕੇ ਨੌਕਰੀ ਨਾ ਲੈ ਸਕੇ ਜਿਵੇਂ ਹਿਮਾਚਲ ਦਾ ਬਿਲਕੁਲ ਤੂੰ ਹਿਮਾਚਲ ਦੇ ਤੁਸੀਂ ਕੰਡੇ ਤੇ ਬੈਠੇ ਹਿਮਾਚਲ ਚਲੇ ਜਾਓ ਤੁਹਾਨੂੰ ਕੋਈ ਨੌਕਰੀ ਨਹੀਂ ਲੈ ਸਕੀ ਉਨਾ ਫਾਇਡ ਲਾਗੂ ਹੁੰਦਾ। ਉੱਥੇ ਕੋਈ ਜ਼ਮੀਨ ਨਹੀਂ ਲੱਸੀ। ਹਾਂ ਜੀ। ਇਹੀ ਕਰੂਨ ਜੇ ਉੱਤਰਾਖੰਡ, ਹਿਮਾਚਲ ਤੇ ਰਾਜਸਥਾਨ ਦੇ ਦੂਜੇ ਸੂਬਿਆਂ ਚ 50 ਚ ਹੀ ਬਣਨਾ ਚਾਹੀਦਾ। ਇਸ ਨੂੰ ਲੈ ਕੇ ਜੇ ਸਰਕਾਰ ਦੇ ਏਜੰਡੇ ਰੱਖੇ ਵੀ ਜੇ ਪੰਜਾਬ ਬਚਾਉਣਾ ਹੈ ਤਾਂ ਸਾਨੂੰ ਇਹ ਚੀਜ਼ਾਂ ਲਾਗੂ ਕਰਨੀਆਂ। ਠੀਕ ਆ ਜਾਵਾਂ ਮੈਂ।